ਪਹਿਲਾਂ ਤਾਂ ਸਭ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਹੋਣ, ਲੱਖ ਲੱਖ ਵਧਾਈਆਂ ਹੋਣ। ਜਿੰਨੇ ਵੀ ਸਾਨੂੰ YouTube ਤੇ ਦਰਸ਼ਕ ਸੁਣ ਰਹੇ ਹਨ, ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਜੀ, ਦਸਾਂ ਪਾਤਸ਼ਾਹੀਆਂ ਜੀ ਦੀ ਅਸੀਂ ਜੋ ਇੱਕ ਸ਼ਾਰਟ ਬਣਾ ਕੇ, ਭਾਵ ਕਿ ਸੰਖੇਪ ਸ਼ਬਦਾਂ ਵਿੱਚ ਆਪ ਜੀ ਸਭ ਨੂੰ ਜੋ ਪ੍ਰਚਾਰ ਦੇ ਮਾਧਿਅਮ ਰਾਹੀਂ, ਵੀਡੀਓ ਦੇ ਮਾਧਿਅਮ ਰਾਹੀਂ ਸੁਣਾਈਦਾ ਹੈ। ਸੋ ਆਪ ਜੀ ਸਭ ਸਾਨੂੰ ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਜੋ ਸਾਂਝ ਪਾਉਂਦੇ ਹੋ, ਸੋ ਮੇਰੇ ਵੱਲੋਂ ਵੀ ਸਭ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤਹਿ ਦਿਲੋਂ ਜੋ ਆਪ ਜੀ ਦੇ ਮੈਂ ਸਨਮੁਖ ਕਰਦਾ ਹਾਂ। ਸੋ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਅਸੀਂ ਇਹ ਇੱਕ ਬਲੌਗ ਟਾਈਪ ਜੋ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਪੁਰਾਤਨ ਮਰਿਆਦਾ ਅਨੁਸਾਰ ਅਸੀਂ ਘਰਾਂ ਵਿੱਚੋਂ ਦੀਵੇ, ਭਾਵ ਕਿ ਥਾਲੀ ਤਿਆਰ ਕਰਕੇ ਸਭ ਤੋਂ ਪਹਿਲਾਂ ਗੁਰੂ ਘਰ ਜਾ ਕੇ ਜੋ ਦੀਵਾਲੀ ਦੇ ਤਿਉਹਾਰ ਤੇ ਦੀਵੇ ਜਗਾਉਂਦੇ ਹਾਂ, ਤੇ ਨਾਲ ਦੀ ਨਾਲ ਕਿਵੇਂ ਇੱਕ ਬਰਤਨ ਦੇ ਵਿੱਚ ਰੱਖ ਕੇ ਜੋ ਮਠਿਆਈਆਂ ਦਾ ਜੋ ਪਰੰਪਰਾ ਚੱਲਦੀ ਆ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਇਹ ਦੀਵਾ ਤਿਆਰ ਕਰਕੇ ਔਰ ਵਿੱਚ ਇਸ ਕੌਲੀ ਦੇ ਵਿੱਚ ਜੋ ਮਠਿਆਈਆਂ ਪਾ ਕੇ ਗੁਰੂ ਘਰ ਦੇ ਵਿੱਚ ਪਹਿਲਾਂ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਉਹਨਾਂ ਨੂੰ ਭੋਗ ਲਗਾਇਆ ਜਾਂਦਾ ਹੈ। ਸੋ ਆਓ ਸਾਡੇ ਨਾਲ ਤੁਸੀਂ ਗੁਰਦੁਆਰਾ ਸਾਹਿਬ ਚਲੋ, ਬਾਕੀ ਦਾ ਜੋ ਉੱਥੇ ਜਾ ਕੇ ਆਪ ਜੀ ਦੇ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਪੂਰੀ ਜੋ ਪੁਰਾਤਨ ਮਰਿਆਦਾ ਜੋ ਚੱਲਦੀ ਆ ਰਹੀ ਹੈ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਹੁੰਦੀ ਹੈ, ਪਰ ਫਿਰ ਵੀ ਮੈਂ ਸੋਚਿਆ ਕਿ ਇੱਕ ਵਾਰ ਆਪ ਸਭ ਮੇਰੇ ਜੋ ਪ੍ਰਸ਼ੰਸਕ ਹਨ, ਭਾਵ ਕਿ ਜੋ ਸਾਨੂੰ ਸੁਣਦੇ ਹਨ, ਉਹਨਾਂ ਨੂੰ ਦੀਵਾਲੀ ਦੇ ਮੌਕੇ ਤੇ ਲੱਖ ਲੱਖ ਵਧਾਈਆਂ ਦੇ ਦਈਏ ਅਤੇ ਉਹਨਾਂ ਦੇ ਨਾਲ ਇਹ ਵੀਡੀਓ ਵੀ ਜ਼ਰੂਰ ਸਾਂਝੀ ਕਰੀਏ। ਸੋ ਇਸ ਤਰ੍ਹਾਂ ਅੱਗੇ ਚੱਲਦੇ ਹਾਂ, ਗੁਰੂ ਘਰ ਦੇ ਵਿੱਚ ਆਪ ਜੀ ਦੇ ਨਾਲ ਜੋ ਵਿਚਾਰਾਂ ਦੀ ਸਾਂਝ ਕਰਾਂਗੇ।
ਪੁਰਾਤਨ ਮਰਿਆਦਾ ਦੇ ਅਨੁਸਾਰ ਅੱਜ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਦੀਵਾਲੀ ਦੇ ਤਿਉਹਾਰ ਤੇ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਜੀ ਦੇ ਥੱਲੇ ਜੋ ਇਸ ਤਰ੍ਹਾਂ ਬੀਬੀਆਂ ਭੈਣਾਂ ਵੱਲੋਂ ਜੋ ਦੀਵੇ ਜਗਾਏ ਗਏ ਹਨ, ਜਿਵੇਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਤੇ ਦਿੱਲੀ ਪਹੁੰਚੇ ਸਨ ਇਹ ਬਾਦਸ਼ਾਹ ਜਹਾਂਗੀਰ ਦੇ ਪਾਸ। ਸੋ ਉਸ ਟਾਈਮ ਉਹ ਦਿੱਲੀ ਤੋਂ ਵਾਪਸੀ ਆਉਂਦੇ ਹੋਏ ਦੁਬਾਰਾ ਅੰਮ੍ਰਿਤਸਰ ਆਏ ਸਨ ਤੇ ਉੱਥੋਂ ਅੰਮ੍ਰਿਤਸਰ ਆਉਣ ਕਰਕੇ ਉੱਥੋਂ ਦੀ ਸੰਗਤ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਪ੍ਰਗਟ ਕੀਤੀ ਸੀ ਔਰ ਦੀਪਮਾਲਾ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ। ਸੋ ਇਹ ਮਰਿਆਦਾ ਅਨੁਸਾਰ ਸਿੱਖ ਧਾਰਮਿਕ ਆਸਥਾ ਦੇ ਅਨੁਸਾਰ ਇਸ ਤਰ੍ਹਾਂ ਫਿਰ ਦੀਵੇ ਜਗਾ ਕੇ ਜੋ ਉਹਨਾਂ ਨੂੰ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੇ ਥੱਲੇ ਜੋ ਇਸ ਤਰ੍ਹਾਂ ਦੀਪਮਾਲਾ ਕਰਕੇ ਸੰਗਤਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ। ਸੋ ਆਪ ਜੀ ਨੂੰ ਅੰਦਰ ਦੇ ਵੀ ਦਰਸ਼ਨ ਕਰਾ ਦਿੱਤੇ ਹਨ। ਸੋ ਬਾਕੀ ਜਿਵੇਂ ਕਿ ਅਸੀਂ ਕਹਿ ਲਈਏ ਕਿ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਦੇ ਵਿੱਚ ਪੁਰਾਤਨ ਧਾਰਨਾ ਦੇ ਅਨੁਸਾਰ ਪਈ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਵੀ ਜੋ ਪੂਰਵਜਾਂ ਦੇ ਦੀਵੇ ਜਗਾਏ ਜਾਂਦੇ ਹਨ ਅਤੇ ਜਿੱਥੇ ਜਿੱਥੇ ਜੋ ਉਹਨਾਂ ਦੇ ਗੋਤਰ ਹਨ ਉੱਥੇ ਵੀ ਦੀਵੇ ਜਗਾਏ ਜਾਂਦੇ ਹਨ ਤੇ ਆਪਣੇ ਸਾਰੇ ਜੋ ਇਹ ਆਪਣੀ ਸ਼ਰਧਾ ਲੈ ਕੇ ਸਾਰੇ ਉੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਹਨ ਅਤੇ ਥਾਵਾਂ ਥਾਵਾਂ ਤੇ ਜੋ ਦੀਵੇ ਜਗਾਏ ਜਾਂਦੇ ਹਨ, ਰੂੜੀਆਂ ਤੇ ਵੀ ਦੀਵੇ ਜਗਾਏ ਜਾਂਦੇ ਹਨ।
ਉਹ ਦੇਖੋ ਫੜਦੀ ਜਿੰਦਾ ਚਲਾਉਣ ਲੱਗਾ।
ਸੋ ਅਸੀਂ ਵੀ ਆਪਣੇ ਘਰ ਦੇ ਵਿੱਚ ਪਹਿਲੀ ਆਤਿਸ਼ਬਾਜ਼ੀ ਚਲਾ ਕੇ ਤਾਂ ਅਸਮਾਨ ਦੇ ਵਿੱਚ ਬੰਬ ਦਾ ਧਮਾਕਾ ਕਰਕੇ ਦੀਵਾਲੀ ਦਾ ਆਗਮਨ ਕਰ ਦਿੱਤਾ ਤੇ ਆਲੇ ਦੁਆਲੇ ਵੀ ਸੀਟੀਆਂ ਵੱਜ ਰਹੀਆਂ ਤੇ ਹੁਣ ਇਹਦੀ ਵੀ ਸੀਟੀ ਵਜਾਵਾਂਗੇ। ਵੈਸੇ ਐਡੀ ਡਰਨ ਵਾਲੀ ਗੱਲ ਨਹੀਂ ਸੀ, ਜਿੱਡਾ ਮੁੰਡਾ ਡਰ ਕੇ ਦੌੜਿਆ ਆ। ਦੇਖੋ ਇਹ ਦੂਸਰੀ ਆਤਿਸ਼ਬਾਜ਼ੀ ਸਾਡੇ ਪਰਿਵਾਰ ਵੱਲੋਂ ਸਭ ਤੋਂ ਛੋਟੇ ਕਾਕਾ ਦਵਿੰਦਰ ਸਿੰਘ ਨੇ ਚਲਾਈ। ਸੋ ਬਲਜਿੰਦਰ ਸਿੰਘ ਵੱਲੋਂ ਹੱਥ ਵਿੱਚ ਫੜ ਕੇ ਆਤਿਸ਼ਬਾਜ਼ੀ,
ਉਹ ਆ ਗਈ।
ਹੱਥ ਵਿੱਚ ਹੀ ਚੱਲ ਗਈ, ਹੱਥ 'ਚ ਹੀ ਚੱਲ ਗਈ, ਹੱਥ 'ਚ ਨਹੀਂ ਚੱਲੀ ਗੱਲ।
ਕੋਈ ਦਿੱਕਤ ਤਾਂ ਨਹੀਂ ਹੋਈ?
ਲੈਟਰ ਦਿਓ, ਲੈਟਰ, ਲੈਟਰ, ਲੈਟਰ।
ਦੁਬਾਰਾ ਚਲਾਉਣੇ ਆ ਦੀਵੇ, ਦੀਵੇ ਚਲਾਉਣੇ ਆ।
ਸੋ ਕਈ ਵਾਰੀ ਆਪਣੇ ਵੀਡੀਓ ਬਣਦੀ ਪਈ, ਓਏ ਹੈਵਨ ਇੱਧਰ ਨਾ ਹੱਥ ਮਾਰਦੇ ਮੇਰੇ ਵਿੱਚ, ਪਤਾ।
ਓਏ ਏਦਾਂ ਨਹੀਂ ਕੋਈ।
ਆ ਗਿਆ ਚਲਾਓ। ਆ ਲੈ ਨਾਲ ਲੈ ਲਾ।
ਆ ਦੇਖੀ ਹੋਰ ਇੱਕ।
ਸੋ ਮੈਂ ਇਹਨਾਂ ਬੱਚਿਆਂ ਨੂੰ ਦੱਸ ਦਵਾਂ ਕਿ ਕਈ ਵਾਰੀ ਜਦੋਂ ਅਸੀਂ ਸੋਚਦੇ ਹਾਂ ਵੀ ਸਾਡੀ ਵੀਡੀਓ ਬਣਦੀ ਆ ਤਾਂ ਅਸੀਂ ਥੋੜਾ ਜਿਹਾ ਐਕਸਾਈਟਡ ਹੋ ਜਾਂਦੇ ਤੇ ਕਈ ਵਾਰੀ ਉਹ ਸਾਡਾ ਦਿਮਾਗ ਜਿਹੜਾ ਆ ਵੀ ਉਹ ਥੋੜੀ ਟਾਈਮਿੰਗ ਜ਼ਿਆਦਾ ਲੈ ਜਾਂਦਾ ਤੇ ਕੋਸ਼ਿਸ਼ ਕਰਨੀ ਆ ਐਕਟਿਵ ਰਹਿਣ ਦੀ, ਕਿਉਂਕਿ ਕੋਈ ਹਾਸਾ ਮਜ਼ਾਕ ਨਹੀਂ ਤੇ ਜੇ ਹੌਸਲੇ ਨਾਲ ਹੁਣ ਹੱਥ ਦੇ ਵਿੱਚ ਫੜ ਕੇ ਇਹਨੂੰ ਜਿਹੜਾ ਜੋ
ਲਾਈਟਰ ਫੜ,
ਇਹਨੂੰ ਹੱਥ ਦੇ ਵਿੱਚ ਫੜ ਕੇ ਜੋ ਹੁਣ ਚਲਾਉਣ ਦੀ ਤਿਆਰੀ ਹੋ ਰਹੀ ਆ ਤੇ ਇਹਦਾ ਬਲਜਿੰਦਰ ਕੋ ਗ੍ਰਨੇਡ ਚਲਾਉਣ ਲੱਗਾ।
ਲੜੀ ਆ। ਉਹ ਤੁਹਾਡੀ ਫੁੱਲ ਚੜੀ ਜਾ ਲੈ ਲੈ।
ਹੂੰ ਹੂੰ।
ਤਾਈ ਚਟਰ ਬਟਰ।
ਉਹ ਤੂੰ ਬੇ-
ਜਲਦੀ ਲਾ। ਓਏ ਜਲਦੀ ਆ। ਪਰੇ ਹੋਇਓ ਮੈਂ।
ਜਿਵੇਂ ਕਿ ਤੁਹਾਨੂੰ ਪਹਿਲਾਂ ਅਸੀਂ ਇਹ ਦਿਖਾ ਲਿਆ ਸਾਰਾ ਵੀਡੀਓ ਦੇ ਵਿੱਚ ਕਿ ਬੱਚੇ ਜਿਸ ਤਰ੍ਹਾਂ ਪਟਾਕੇ ਚਲਾਉਂਦੇ ਆ, ਅਨਾਰ ਚਲਾਉਂਦੇ ਆ ਜਾਂ ਚੱਕਰੀਆਂ ਵਗੈਰਾ ਚਲਾਉਂਦੇ ਆ, ਦੀਵਾਲੀ ਦੀ ਜੋ ਖੁਸ਼ੀ ਨੂੰ ਮਨਾਉਂਦੇ ਹੋਏ। ਪਰ ਲੇਕਿਨ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਦੀਵਾਲੀ ਦੇ ਤਿਉਹਾਰ ਤੇ ਬੱਚਿਆਂ ਦਾ ਮਨੋਰੰਜਨ ਹੋ ਜਾਂਦਾ। ਤੇ ਇੱਕ ਦੁੱਖ ਦੀ ਗੱਲ ਵੀ ਹੈ ਕਿ ਓਏ ਇੱਕ ਮਿੰਟ, ਇਸ ਦੇ ਵਿੱਚ ਇੱਕ ਦੁੱਖ ਦੀ ਗੱਲ ਵੀ ਹੈ ਕਿ ਕਿ ਇਹਨਾਂ ਪਟਾਕਿਆਂ ਦੇ ਕਰਕੇ ਵਾਤਾਵਰਣ ਦੇ ਵਿੱਚ ਇੰਨਾ ਜੋ ਧੂੰਆਂ ਪੋਲੂਸ਼ਨ ਪੈਦਾ ਹੋ ਗਿਆ ਕਿ ਸਾਹ ਲੈਣਾ ਵੀ ਔਖਾ ਹੋ ਗਿਆ। ਸੋ ਇਹ ਬਹੁਤ ਸਾਡਾ ਪਿੰਡ ਖੁੱਲ੍ਹਾ ਡੁੱਲਾ ਪਿੰਡ ਆ ਤੇ ਔਰ ਤੁਸੀਂ ਦੇਖੋ ਵੀ ਜਿੰਨਾ ਸ਼ਹਿਰਾਂ ਦੇ ਵਿੱਚ ਇੰਨਾ ਗਲੀਆਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਪਟਾਕੇ ਚੱਲਦੇ ਆ, ਉੱਥੇ ਕਿੰਨਾ ਪ੍ਰਦੂਸ਼ਣ ਹੋਊਗਾ ਔਰ ਕਿੰਨੀ ਜ਼ਿਆਦਾ ਸਾਹ ਲੈਣ 'ਚ ਵੀ ਦਿੱਕਤ ਹੁੰਦੀ ਹੋਊਗੀ। ਸਾਡੇ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਹੈ ਔਰ ਖੁੱਲ੍ਹਾ ਡੁੱਲਾ ਹੈ, ਘਰ ਵੀ ਬੜੇ ਤੁਸੀਂ ਦੇਖ ਸਕਦੇ ਆ ਕਿ ਖੁੱਲ੍ਹੇ ਡੁੱਲੇ ਆ, ਪਰ ਫੇਰ ਵੀ ਇੱਥੇ ਬੱਚਿਆਂ ਵੱਲੋਂ ਇੰਨੇ ਜੋ ਪਟਾਕੇ ਖੁਸ਼ੀ ਮਨਾਉਂਦੇ ਹੋਏ ਚਲਾਏ ਗਏ ਤੇ ਸਾਨੂੰ ਸਾਹ ਲੈਣਾ ਵੀ ਔਖਾ ਹੋ ਗਿਆ। ਸੋ ਇਸੇ ਤਰ੍ਹਾਂ ਚਲੋ ਇੱਕ ਸਾਲ ਦੇ ਬਾਅਦ ਇਹ ਦਿਨ ਆਉਂਦਾ ਤੇ ਇਸੇ ਤਰ੍ਹਾਂ ਬੱਚਿਆਂ ਦੇ ਨਾਲ ਹੁਣ ਅਸੀਂ ਇੰਜੋਏ ਕਰਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਸਾਰਾ ਅਸੀਂ ਜੋ ਪ੍ਰੋਸੀਜਰ ਦਿਖਾ ਲਿਆ, ਬੱਚਿਆਂ ਦੇ ਨਾਲ ਅਸੀਂ ਇੰਜੋਏ ਕੀਤਾ ਪਟਾਕੇ। ਚਲੋ ਮੈਂ ਤਾਂ ਨਹੀਂ ਚਲਾਏ, ਪਰ ਬੱਚੇ ਤੁਹਾਨੂੰ, ਅਸੀਂ ਵੀ ਜਦੋਂ ਛੋਟੇ ਛੋਟੇ ਸੀਗੇ, ਇਹਨਾਂ ਦੀ ਉਮਰ ਦੇ ਵਿੱਚ ਸੀਗੇ, ਤਾਂ ਇਸੇ ਹੀ ਤਰ੍ਹਾਂ ਪਟਾਕੇ ਚਲਾਉਂਦੇ ਸੀ, ਆਪਣਾ ਜੋ ਬਚਪਨਾ ਇੰਜੋਏ ਕਰਦੇ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਦੇਖੋ ਛੋਟੇ ਛੋਟੇ ਬੱਚੇ ਕਿੱਦਾਂ ਮਤਲਬ ਕਿ ਐਨ ਪੂਰਾ ਆਪਣੇ ਤਰੀਕੇ ਦੇ ਨਾਲ ਇੰਜੋਇਮੈਂਟ ਕਰ ਰਹੇ ਆ, ਪਟਾਕੇ ਚਲਾ ਰਹੇ ਆ। ਇਹਨਾਂ ਨੂੰ ਜ਼ਿਆਦਾ ਗੰਢੇ ਬੰਬ ਕਰਕੇ ਮਸ਼ਹੂਰ ਕੀਤੇ ਹੋਏ ਆ।
ਨਹੀਂ ਨਹੀਂ, bullet bomb, bullet.
Bolt bomb, bolt bomb, bolt bomb, bolt bomb ਇਹਨਾਂ ਦੇ ਜੋ ਆ। ਪਹਿਲਾਂ ਅਸੀਂ ਗੰਢੇ ਬੰਬ ਕਹਿੰਦੇ ਹੁੰਦੇ ਸੀ, ਹੁਣ ਬੋਲਟ ਬੰਬ ਆ ਗਏ ਆ। ਸਾਡੇ ਦੌਰ ਦੇ ਵਿੱਚ ਇਹ ਵੱਡਾ ਪਟਾਕਾ ਜੋ ਸੀ ਗੋਲ ਆਲੂ ਵਰਗਾ, ਉਹ ਸੀ
ਸਾਈਡ
ਇਹ ਗੰਢਾ ਬੰਬ, ਤੇ ਹੁਣ
ਲਾਗ ਰੱਖ।
ਆਪਣੀ ਮੰਮੀ ਨੇ ਆਪਣੀ।